ਪਰੰ ਪਰਾ ਪਰਮ ਪ੍ਰਗਿਆ ਪ੍ਰਕਾਸ਼ੀ, ਅਛੇਦਨ ਅਛੈ ਆਦ ਅਦਵੈ ਅਬਿਨਾਸੀ। ਨਾ ਜਾਤਨ ਨਾ ਪਾਤਨ ਨਾ ਰੂਪਮ ਨਾ ਰੰਗੰ, ਨਮੋ ਆਦ ਅਭੰਗੇ ਨਮੋ ਆਦ ਅਭੰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਆਪ ਸਭ ਸੰਗਤ ਸਰਵਣ ਕਰ ਰਹੇ ਹੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਅਮੁੱਲੀ ਬਾਣੀ ਅਕਾਲ ਉਸਤਤ ਅਤੇ ਇਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਆਪ ਸਭ ਸੰਗਤ ਹੁਣ ਤੱਕ ਸਰਵਣ ਕਰ ਚੁੱਕੇ ਹੋ 94 ਛੰਦ, ਹੁਣ 95 ਛੰਦ ਇਸ ਦੀ ਵਿਆਖਿਆ ਆਪ ਸਭ ਸੰਗਤ ਸਰਵਣ ਕਰਨ ਜਾ ਰਹੇ ਹੋ। ਸਾਧ ਸੰਗਤ ਜੀ, ਇਸ ਦੇ ਵਿੱਚ ਮਹਾਰਾਜ ਕਹਿੰਦੇ ਹਨ ਕਿ ਪਰੰਪਰਾ ਪਰਮ ਪ੍ਰਗਿਆ ਪ੍ਰਕਾਸ਼ੀ। ਪਰੰਪਰਾ ਤੋਂ ਭਾਵ ਹੈ ਕਿ ਪਰਮਾਤਮਾ ਜੋ ਹੈ, ਅਕਾਲ ਪੁਰਖ ਹੈ, ਉਹ ਪਰੇ ਤੋਂ ਪਰੇ ਹੈ ਅਤੇ ਪਰਮ ਤੋਂ ਭਾਵ ਹੈ ਵੱਡਾ, ਸਭ ਤੋਂ ਉੱਪਰ, ਸਭ ਤੋਂ ਉੱਪਰ ਦੇ ਲੈਵਲ ਦੇ, ਉਸ ਨੂੰ ਕਹਿੰਦੇ ਹਨ ਪਰਮ, ਸਭ ਤੋਂ ਉੱਪਰ ਹੈ, ਸਭ ਤੋਂ ਵੱਡਾ ਹੈ। ਪਰੰਪਰਾ ਪਰਮ ਪ੍ਰਗਿਆ ਪ੍ਰਕਾਸ਼ੀ ਅਤੇ ਉਸ ਦੀ ਪ੍ਰਗਿਆ ਤੋਂ ਭਾਵ ਹੈ ਬੁੱਧੀ ਨੂੰ ਪ੍ਰਕਾਸ਼ ਦੇਣ ਵਾਲਾ ਹੈ। ਪ੍ਰਗਿਆ ਦਾ ਭਾਵ ਹੈ ਬੁੱਧੀ, ਪ੍ਰਕਾਸ਼ੀ ਤੋਂ ਭਾਵ ਹੈ ਕਿ ਬੁੱਧੀ ਨੂੰ ਪ੍ਰਕਾਸ਼ ਦੇਣ ਵਾਲਾ ਹੈ, ਸਾਨੂੰ ਅਕਲ ਦੇਣ ਵਾਲਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਛੇਦਨ ਅਛੇ ਆਦ ਅਦਵੈ ਅਬਿਨਾਸੀ। ਅਛੇਦਨ ਤੋਂ ਭਾਵ ਹੈ ਕਿ ਨਾ ਛੇਦਿਆ ਜਾ ਸਕਣ ਵਾਲਾ, ਉਸ ਨੂੰ ਕੋਈ ਛੇਦ ਨਹੀਂ ਸਕਦਾ। ਤੇ ਅੱਗੇ ਮਹਾਰਾਜ ਕਹਿੰਦੇ ਹਨ ਕਿ ਅਛੈ ਅਬ ਆਦ ਅਦਵੈ ਅਬਿਨਾਸੀ, ਕਹਿਣ ਤੋਂ ਭਾਵ ਹੈ ਕਿ ਉਹ ਨਾਸ ਨਾ ਹੋਣ ਵਾਲਾ ਹੈ। ਅਛੈ, ਉਸ ਨੂੰ ਕੋਈ ਨਾਸ ਨਹੀਂ ਕਰ ਸਕਦਾ, ਉਹ ਨਾਸ ਨਾ ਹੋਣ ਵਾਲਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਆਦ ਅਦਵੈ ਅਬਿਨਾਸੀ। ਅਦਵੈ ਤੋਂ ਭਾਵ ਹੈ ਕਿ ਦਵੈਤ ਤੋਂ ਰਹਿਤ ਹੈ, ਉਸ ਦੇ ਵਿੱਚ ਦਵੈਤ ਨਹੀਂ ਹੈ, ਕਿਸ ਦੇ ਲਈ ਵੈਰ ਵਿਰੋਧ ਨਹੀਂ, ਈਰਖਾ ਨਹੀਂ ਹੈ, ਕਿਸੇ ਦੇ ਵਾਸਤੇ ਦੋਹਰੀ ਨੀਤੀ ਉਹ ਨਹੀਂ ਅਪਣਾਉਂਦਾ ਹੈ। ਅਬਿਨਾਸੀ ਤੋਂ ਭਾਵ ਹੈ ਕਿ ਨਾਸ ਨਾ ਹੋਣ ਵਾਲਾ ਹੈ, ਉਹ ਕਦੇ ਨਾਸ ਨਹੀਂ ਹੋ ਸਕਦਾ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਾ ਜਾਤਨ ਨਾ ਪਾਤਨ ਨਾ ਰੂਪਮ ਨਾ ਰੰਗੇ।
ਨਾ ਹੀ ਉਸ ਦੀ ਕੋਈ ਜਾਤ ਹੈ ਅਤੇ ਨਾ ਹੀ ਉਸ ਦੀ ਕੋਈ ਪਾਤ ਹੈ। ਪਾਤ ਤੋਂ ਭਾਵ ਹੁੰਦਾ ਹੈ ਸਾਧ ਸੰਗਤ ਜੀ ਕੁੱਲ। ਨਾ ਹੀ ਉਸ ਦੀ ਕੋਈ ਜਾਤ ਕੁੱਲ ਹੈ, ਨਾ ਹੀ ਉਸ ਦਾ ਕੋਈ ਰੂਪ ਰੰਗ ਹੈ ਜਿਸ ਨੂੰ ਬਿਆਨ ਕਰ ਸਕੀਏ ਕਿ ਪ੍ਰਮਾਤਮਾ ਜਾਂ ਅਕਾਲ ਪੁਰਖ ਜਾਂ ਨਿਰੰਕਾਰ ਇਸ ਤਰ੍ਹਾਂ ਦਾ ਦਿਖਾਈ ਦਿੰਦਾ ਹੈ। ਨਾ ਰੂਪਮ ਨਾ ਰੰਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਮੋ ਆਦ ਅਭੰਗੇ, ਨਮੋ ਆਦ ਅਭੰਗੇ, ਮੇਰੀ ਨਮਸਕਾਰ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਹਨ ਕਿ ਇਸ ਤਰ੍ਹਾਂ ਦੇ ਪਰਮਾਤਮਾ ਨੂੰ, ਅਕਾਲ ਪੁਰਖ ਨੂੰ, ਜੋ ਆਦ ਅਭੰਗੇ, ਜੋ ਸ਼ੁਰੂ ਤੋਂ ਹੀ ਨਾ ਭੰਗਿਆ ਜਾ ਸਕਣ ਵਾਲਾ, ਨਾ ਭੰਗ ਹੋਣ ਵਾਲਾ, ਨਾ ਨਸ਼ਟ ਹੋਣ ਵਾਲਾ ਹੈ ਅਤੇ ਆਦ ਤੋਂ ਹੀ ਹੈ, ਮੂਲ ਤੋਂ ਹੀ ਹੈ, ਮੁੱਢ ਤੋਂ ਹੀ ਹੈ, ਜੋ ਅਕਾਲ ਪੁਰਖ ਪਰਮਾਤਮਾ ਹੈ, ਅਭੰਗ ਨਹੀਂ ਹੋ ਸਕਦਾ ਹੈ। ਇਸ ਤਰ੍ਹਾਂ ਦੇ ਅਕਾਲ ਪੁਰਖ ਨੂੰ ਮੇਰੀ ਨਮਸਕਾਰ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ 96 ਸੰਦ ਦੇ ਵਿੱਚ ਕਹਿੰਦੇ ਹਨ ਕਿ ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਉਪਾਏ ਉਸਾਰੇ ਗੜੇ ਫੇਰ ਮੇਟੇ ਬਨਾਏ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਹਨ ਕਿ ਕ੍ਰਿਸ਼ਨ ਵਰਗੇ ਉਸਨੇ ਕਿੰਨੇ ਅਨੇਕਾਂ ਹੀ ਜੋ ਕੀੜੇ ਮਕੌੜੇ ਹਨ ਉਹ ਪੈਦਾ ਕੀਤੇ ਹਨ। ਇੱਥੇ ਮਹਾਰਾਜ ਕਹਿੰਦੇ ਹਨ ਕਿ ਅਨੇਕਾਂ ਹੀ ਅਕਾਲਾਂ ਅਕਾਲ, ਲੱਖ ਆਕਾਸ਼ਾਂ ਆਕਾਸ਼, ਪਤਾਲਾਂ ਪਤਾਲ, ਓੜਕ ਓੜਕ ਭਾਲ ਥੱਕੇ ਵੇਦ ਕਹਿਣ ਇੱਕ ਬਾਤ। ਅਨੇਕਾਂ ਹੀ ਆਕਾਸ਼, ਧਰਤੀਆਂ ਅਤੇ ਪਤਾਲ ਹਨ। ਬਹੁਤ ਵੱਡਾ ਪਸਾਰਾ ਹੈ ਜਿਸ ਦੇ ਵਿੱਚ ਸਾਡੀ ਜੋ ਹੈਸੀਅਤ ਹੈ ਉਸੇ ਕੀੜੇ ਮਕੌੜੇ ਦੀ ਤਰ੍ਹਾਂ ਹੈ। ਜਿਵੇਂ ਮਹਾਰਾਜ ਗੁਰਬਾਣੀ ਦੇ ਵਿੱਚ ਫਰਮਾਨ ਵੀ ਕਰਦੇ ਹਨ ਕਿ ਹਮ ਕੀਰੇ ਕਿਰਮ ਸਤਿਗੁਰ ਸਰਨਾਈ ਕਰ ਦਿਆ ਨਾਮ ਪ੍ਰਗਾਸ। ਇਸ ਤਰ੍ਹਾਂ ਕੁਝ ਲੋਕ ਕਹਿੰਦੇ ਨੇ ਕਿ ਜੋ ਬਾਣੀ ਹੈ ਦਸਮ ਗ੍ਰੰਥ ਦੀ, ਇਹ ਹਿੰਦੂਆਂ ਦੁਆਰਾ ਪ੍ਰਚਾਰੀ ਗਈ ਹੈ ਜਾਂ ਹਿੰਦੂਆਂ ਦੁਆਰਾ ਲਿਖੀ ਗਈ ਹੈ, ਕਿਸੇ ਪੰਡਤ ਦੁਆਰਾ ਲਿਖੀ ਗਈ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੁਆਰਾ ਨਹੀਂ ਲਿਖੀ ਗਈ। ਤੇ ਅਕਾਲ ਉਸਤਤ ਵੀ ਦਸਮ ਗ੍ਰੰਥ ਦੇ ਵਿੱਚ ਹੈ। ਅਤੇ ਫਿਰ ਹਿੰਦੂਆਂ ਨੇ ਆਪਣੇ ਹੀ ਇਸ਼ਟ ਨੂੰ ਕੀੜੇ ਮਕੌੜੇ ਨਹੀਂ ਸੀ ਦੱਸਣਾ, ਜਿਹਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ ਹੈ, ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਉਪਾਏ ਉਸਾਰੇ ਗੜੇ। ਉਸਾਰੇ ਗੜੇ ਤੋਂ ਭਾਵ ਹੈ ਉਸਾਰਿਆ ਹੈ, ਪੈਦਾ ਕੀਤਾ ਹੈ। ਗੜੇ ਤੋਂ ਭਾਵ ਹੈ ਖੜਾ ਕੀਤਾ ਹੈ। ਫੇਰ ਮੇਟੇ ਬਣਾਏ, ਦੁਬਾਰਾ ਮਿਟਾ ਕੇ ਫਿਰ ਬਣਾਇਆ ਹੈ। ਕਈ ਕਰੋੜਾਂ ਹੀ ਜੋ ਕ੍ਰਿਸ਼ਨ ਬਣਾਏ ਹਨ। ਏਕ ਸਿਵ ਗਏ ਏਕ ਭਏ ਏਕ ਫਿਰ ਗਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਗਾਧੈ ਅਬੈ ਆਦ ਅਦਵੈ ਬਿਨਾਸੀ, ਪਰਮ ਪਰਾ ਪਰਮ ਪੂਰਨ ਪ੍ਰਕਾਸ਼ੀ।
ਮਹਾਰਾਜ ਕਹਿੰਦੇ ਹਨ ਕਿ ਜੋ ਅਕਾਲ ਪੁਰਖ ਹੈ ਉਹ ਅਗਾਧੈ ਅਬੈ ਆਦ ਅਦਵੈ ਅਬਿਨਾਸੀ। ਮਹਾਰਾਜ ਕਹਿੰਦੇ ਹਨ ਕਿ ਅਕਾਲ ਪੁਰਖ ਦਾ ਜੋ ਹੈ ਉਹ ਥਾਹ ਨਹੀਂ ਪਾਇਆ ਜਾ ਸਕਦਾ। ਅਬੈ ਤੋਂ ਭਾਵ ਹੈ ਕਿ ਭੈ ਤੋਂ ਰਹਿਤ ਹੈ, ਸਭ ਦਾ ਮੁੱਢ ਹੈ, ਦਵੈਤ ਤੋਂ ਰਹਿਤ ਹੈ ਤੇ ਨਾਸ ਨਾ ਹੋਣ ਵਾਲਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪਰਮ ਪਰਾ ਪਰਮ ਪੂਰਨ ਪ੍ਰਕਾਸ਼ਿਓ, ਪਰੇ ਤੋਂ ਪਰੇ ਹੈ, ਵੱਡਾ ਹੈ, ਪੂਰਨ ਹੈ। ਕਹਿਣ ਤੋਂ ਭਾਵ ਹੈ ਕਿ ਉਸ ਦੇ ਵਿੱਚ ਕੋਈ ਕਮੀ ਨਹੀਂ ਹੈ ਅਤੇ ਪ੍ਰਕਾਸ਼ਵਾਨ ਹੈ। ਇਸ ਤਰ੍ਹਾਂ 96 ਸੰਦ ਸਾਧ ਸੰਗਤ ਜੀ ਆਪ ਸਾਧ ਸੰਗਤ ਨੇ ਸਰਵਣ ਕੀਤੇ ਹਨ। ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ। ਸੰਗਤ ਜੀ ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਭ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।